ਪੰਜਾਬੀਓ, ਜੇ ਜ਼ਿੰਦਗੀ ਦੇ ਅਗਲੇ 5 ਸਾਲਾਂ ਦੀ ਕਦਰ ਕਰਦੇ ਹੋ ਤਾਂ ਆਹ 5-7 ਮਿੰਟ ਦਾ ਵੀਡੀਓ ਪੂਰਾ ਸੁਣਿਓ, ਬਾਅਦ 'ਚ ਜੋ ਸਹੀ ਲੱਗੇ ਕਰ ਲਿਓ। ਅਕਾਲੀ ਕਾਂਗਰਸੀਆਂ ਨੇ 70 ਸਾਲ ਰਾਜ ਕੀਤਾ, ਕੀ ਦਿੱਤਾ, ਕੀ ਨਹੀਂ ਦਿੱਤਾ, ਕਿੰਨਾ ਧੱਕਾ ਕੀਤਾ, ਆਪਾਂ ਸਾਰਿਆਂ ਨੂੰ ਸਭ ਪਤਾ। ਇਹਨਾਂ ਤੋਂ ਤੰਗ ਹੋਇਆਂ ਨੇ ਆਪਾਂ ਆਮ ਆਦਮੀ ਪਾਰਟੀ ਲਿਆਂਦੀ, ਬਹੁਤ ਉਮੀਦਾਂ ਨਾਲ ਲਿਆਂਦੀ, ਪਰ ਜਿੰਨੀਆਂ ਵੱਡੀਆਂ ਸਾਡੀਆਂ ਉਮੀਦਾਂ ਨੇ ਤੇ ਜਿੰਨਾ 70 ਸਾਲਾਂ 'ਚ ਇਹਨਾਂ 75-25 ਦੇ ਹਿੱਸੇਦਾਰਾਂ ਨੇ ਸਿਸਟਮ ਉਲਝਾ ਦਿੱਤਾ ਹੈ, ਉਹਨੂੰ ਸਹੀ ਕਰਨ ਲਈ ਸਮਾਂ ਵੀ ਤਾਂ ਦਈਏ। ਇਹੋ ਜਿਹਾ ਜਾਦੂ ਕਿਸੇ ਕੋਲ ਨਹੀਂ ਕਿ ਮੰਤਰ ਮਾਰਿਆ ਤੇ ਸਾਰਾ ਕੁਝ ਸਹੀ ਹੋ ਗਿਆ। ਸੁਧਾਰ ਵੀ ਹੋ ਰਿਹਾ, ਕੰਮ ਵੀ ਹੋ ਰਹੇ ਨੇ ਤੇ ਸਭ ਕੁਝ ਸਾਡੇ ਸਾਹਮਣੇ ਹੈ। ਆਪਾਂ ਹਰ ਗੱਲ ਨੂੰ ਨਿੱਜੀ ਤੌਰ ਤੇ ਨਾ ਦੇਖੀਏ, ਨੌਕਰੀਆਂ ਦੀ ਉਦਾਹਰਣ ਲੈ ਲਈਏ। ਜੇ ਮੈਨੂੰ ਨੌਕਰੀ ਨਹੀਂ ਮਿਲੀ ਤਾਂ ਇਸ ਦਾ ਮਤਲਬ ਇਹ ਨਹੀਂ ਕਿ ਨੌਕਰੀਆਂ ਨਹੀਂ ਮਿਲ ਰਹੀਆਂ। ਜਿਹੜੇ ਦਲਿਤ ਵਰਗਾਂ ਦੇ ਗਰੀਬ ਪਰਿਵਾਰਾਂ ਦੇ ਮੁੰਡੇ ਕੁੜੀਆਂ ਨੂੰ ਬਿਨਾਂ ਰਿਸ਼ਵਤ, ਬਿਨਾਂ ਸਿਫਾਰਿਸ਼ ਸਰਕਾਰੀ ਨੌਕਰੀਆਂ ਮਿਲੀਆਂ, ਉਹਨਾਂ ਨੂੰ ਪੁੱਛ ਕੇ ਦੇਖੋ। ਦਿਹਾੜੀਆਂ ਕਰ ਕਰ ਆਪਣੇ ਧੀਆਂ ਪੁੱਤਾਂ ਨੂੰ ਪੜ੍ਹਾਈ ਕਰਵਾਉਣ ਵਾਲੇ ਮਾਪਿਆਂ ਨੂੰ ਪੁੱਛੋ ਕਿ ਆਮ ਆਦਮੀ ਪਾਰਟੀ ਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਕੀਤੇ ਸੁਧਾਰ ਦਾ ਕੀ ਮੁੱਲ ਹੈ। ਖੇਤੀ ਦੀ ਗੱਲ ਕਰ ਲਓ, ਅਕਾਲੀ ਕਾਂਗਰਸੀਆਂ ਦੇ ਰਾਜ 'ਚ ਤੁਸੀਂ ਇਹ ਖਬਰਾਂ ਕਿੰਨੀ ਕੁ ਵਾਰ ਸੁਣੀਆਂ ਕਿ ਨਵੇਂ ਖਾਲੇ ਬਣਾਏ, ਨਹਿਰੀ ਪਾਣੀ ਖੇਤਾਂ ਤੱਕ ਪਹੁੰਚ ਗਿਆ? ਇਹਨਾਂ 2 ਸਾਲਾਂ 'ਚ ਦੇਖ ਲਓ, ਸੁਖਬੀਰ ਬਾਦਲ ਅਕਸਰ ਸਟੇਜ ਤੋਂ ਕਹਿੰਦੇ ਨੇ ਕਿ ਅਸੀਂ ਐਨੇ ਲੱਖ ਟਿਊਬਵੈੱਲ ਕਨੈਕਸ਼ਨ ਦਿੱਤੇ, ਪਰ ਇਹ ਸੋਚੋ ਕਿ ਇਹਦੇ ਨਾਲ ਪੰਜਾਬ ਦਾ ਪਾਣੀ ਦਾ ਲੈਵਲ ਕਿੱਥੇ ਪਹੁੰਚ ਗਿਆ। ਇਹਨਾਂ ਦੇ ਟਾਈਮ 'ਚ ਕਿਹੜਾ ਨਹਿਰੀ ਪਾਣੀ ਦੀ ਲੋੜ ਨਹੀਂ ਸੀ, ਪਰ ਇਹਨਾਂ ਨੇ ਪੰਜਾਬ ਨੂੰ ਰੇਗਿਸਤਾਨ ਬਣਾਉਣ 'ਚ ਪੂਰਾ ਯੋਗਦਾਨ ਪਾਇਆ ਤੇ ਇਹੀ ਪੰਜਾਬ ਦੀਆਂ ਦੁਸ਼ਮਣ ਕੇਂਦਰ ਸਰਕਾਰਾਂ ਹਮੇਸ਼ਾ ਤੋਂ ਚਾਹੁੰਦੀਆਂ ਸੀ। ਕੁਰਸੀ ਦੇ ਭੁੱਖੇ ਅਕਾਲੀ ਕਾਂਗਰਸੀ ਉਦੋਂ ਵੀ ਕੇਂਦਰ ਦੇ ਪਿੱਠੂ ਸੀ, ਅੱਜ ਵੀ ਪਿੱਠੂ ਨੇ ਤੇ ਇਹਨਾਂ ਨੇ ਸਦਾ ਕੇਂਦਰ ਦੇ ਪਿੱਠੂ ਹੀ ਰਹਿਣਾ। ਕਾਲੇ ਖੇਤੀ ਕਾਨੂੰਨ ਦਾ ਦੌਰ ਯਾਦ ਕਰ ਲਓ, ਕੌਣ ਕਿਸਾਨਾਂ ਦੇ ਹੱਕ 'ਚ ਸੀ ਤੇ ਕੌਣ ਮੋਦੀ ਸਰਕਾਰ ਦੇ। ਅਗਨੀਵੀਰ ਯੋਜਨਾ ਕੇਂਦਰ ਨੇ ਚਲਾਈ, ਆਮ ਆਦਮੀ ਪਾਰਟੀ ਨੇ ਵਿਰੋਧ ਕੀਤਾ। ਸੂਬੇ ਦੀ ਸਰਕਾਰ ਇਹਨੂੰ ਬੰਦ ਨਹੀਂ ਕਰ ਸਕਦੀ, ਪਰ ਭਗਵੰਤ ਮਾਨ ਸਰਕਾਰ ਨੇ 1 ਕਰੋੜ ਦੀ ਮਾਲੀ ਮਦਦ ਦਾ ਇੰਤਜ਼ਾਮ ਕਰਕੇ ਪੰਜਾਬ ਦੇ ਅਗਨੀਵੀਰ ਜਵਾਨਾਂ ਤੇ ਉਹਨਾਂ ਦੇ ਪਰਿਵਾਰਾਂ ਦਾ ਭਵਿੱਖ ਸੁਰੱਖਿਅਤ ਬਣਾਉਣ ਦਾ ਫਰਜ਼ ਨਿਭਾਇਆ। ਦੱਸੋ, ਗਲਤ ਕੀਤਾ? ਸੜਕ ਸੁਰੱਖਿਆ ਫੋਰਸ ਪੂਰੇ ਦੇਸ਼ 'ਚ ਸਭ ਤੋਂ ਪਹਿਲਾਂ ਪੰਜਾਬ 'ਚ ਬਣੀ। ਜਿਨ੍ਹਾਂ ਪਰਿਵਾਰਾਂ ਦੇ ਜੀਅ ਮੌਕੇ ਤੇ ਹਸਪਤਾਲ ਪਹੁੰਚੇ, ਉਹਨਾਂ ਨੂੰ ਪੁੱਛੋ ਇਹਦੀ ਕਿੰਨੀ ਅਹਿਮੀਅਤ ਹੈ। ਟੋਲ ਪਲਾਜ਼ੇ ਬੰਦ ਕਰਨੇ, ਰੇਤੇ ਦੀਆਂ ਸਰਕਾਰੀ ਖੱਡਾਂ ਖੋਲ੍ਹਣਾ, ਸਰਕਾਰੀ ਸਕੂਲ ਆਫ ਐਮੀਨੈਂਸ, ਪਿੰਡਾਂ 'ਚ ਲਾਇਬ੍ਰੇਰੀਆਂ ਖੋਲ੍ਹਣਾ, ਪੰਚਾਇਤੀ ਜ਼ਮੀਨਾਂ ਤੋਂ ਨਾਜਾਇਜ਼ ਕਬਜ਼ੇ ਛੁਡਾਉਣੇ, ਸਰਕਾਰੀ ਦਫ਼ਤਰਾਂ ਨੂੰ ਪਿੰਡਾਂ 'ਚ ਪਹੁੰਚਾਉਣਾ, ਅਕਾਲੀ ਕਾਂਗਰਸੀਆਂ ਨੇ ਇਹਨਾਂ 'ਚੋਂ ਕਿਹੜਾ ਕੰਮ ਕੀਤਾ ਅੱਜ ਤੱਕ? ਉਲਟਾ ਹਰ ਕੰਮ ਦੀ ਕਮਾਈ ਆਪਣੀ ਜੇਬ 'ਚ ਪਾਉਣ ਦੇ ਤਰੀਕੇ ਲੱਭੇ। ਪੰਜਾਬ ਸਰਹੱਦੀ ਸੂਬਾ ਹੈ ਤੇ ਸਰਹੱਦੀ ਸੂਬੇ ਦੀ ਪੁਲਿਸ ਨੂੰ ਨਵੀਆਂ ਗੱਡੀਆਂ ਵੀ ਹੁਣ ਭਗਵੰਤ ਮਾਨ ਸਰਕਾਰ ਨੇ ਦਿੱਤੀਆਂ। ਮੈਂ ਨਹੀਂ ਕਹਿੰਦਾ ਕਿ ਸਾਰੇ ਕੰਮ ਸਹੀ ਹੋ ਚੁੱਕੇ ਨੇ, ਬਹੁਤ ਸਾਰੇ ਰਹਿ ਵੀ ਗਏ, ਪਰ ਇਹਦੇ ਨਾਲ ਇਹ ਸਾਬਤ ਨਹੀਂ ਹੁੰਦਾ ਕਿ ਅੱਗੇ ਵੀ ਨਹੀਂ ਹੋਣੇ। ਪੰਜਾਬੀ 'ਚ ਕਹਾਵਤ ਹੈ ਕਿ ਭਾਗਾਂ ਵਾਲਾ ਘਰ ਦਿੱਲੀ ਤੋਂ ਦਿਖ ਜਾਂਦਾ। ਇਹਨਾਂ 2 ਸਾਲਾਂ ਨੇ ਇਹ ਤਾਂ ਦੱਸ ਦਿੱਤਾ ਕਿ ਇਹਨਾਂ ਦੀਆਂ ਤਰਜੀਹਾਂ ਕੀ ਨੇ ਤੇ ਹੁਣ ਤੱਕ ਵਾਲਿਆਂ ਦੀਆਂ ਤਰਜੀਹਾਂ ਕੀ ਸੀ।
ਠੰਡੇ ਦਿਮਾਗ ਨਾਲ ਸੋਚੋ ਇੱਕ ਵਾਰੀ, ਉਹ ਕਿਹੜੀਆਂ ਗੱਲਾਂ ਨੂੰ, ਕਿਹੜੇ ਕੰਮਾਂ ਨੂੰ ਪਹਿਲ ਦਿੰਦੇ ਸੀ ਤੇ ਆਮ ਆਦਮੀ ਪਾਰਟੀ ਤੇ ਭਗਵੰਤ ਮਾਨ ਸਰਕਾਰ ਦੀ ਪਹਿਲ ਕਿਹੜੇ ਕੰਮਾਂ ਨੂੰ ਹੈ। 75-25 ਵਾਲੇ ਅਕਸਰ ਕਹਿੰਦੇ ਨੇ ਕਿ ਹਾਏ, ਭਗਵੰਤ ਮਾਨ ਸਰਕਾਰ ਨੇ ਕਰਜ਼ਾ ਚੁੱਕ ਲਿਆ। ਇਹਨਾਂ ਨੂੰ ਇਹ ਪੁੱਛੋ ਕਿ ਇਹਨਾਂ ਦੀ ਸਰਕਾਰ ਤਾਂ 2 ਸਾਲ ਪਹਿਲਾਂ ਆਈ ਹੈ, ਜਿਹੜਾ ਕਰਜ਼ਾ ਹੁਣ ਤੱਕ ਚੜ੍ਹਿਆ ਉਹ ਕਿਹੜੀਆਂ ਪਾਰਟੀਆਂ ਦੀਆਂ ਸਰਕਾਰਾਂ ਨੇ ਚੜ੍ਹਾਇਆ? ਹਸਪਤਾਲ ਨਹੀਂ ਬਣੇ, ਸਕੂਲ ਨਹੀਂ ਬਣੇ, ਖਾਲੇ ਨਹੀਂ ਬਣੇ, ਨੌਕਰੀਆਂ ਨਹੀਂ ਦਿੱਤੀਆਂ। ਪੰਜਾਬ ਖੇਤੀਬਾੜੀ ਵਾਲਾ ਸੂਬਾ ਹੈ, ਪਰ ਖੇਤੀਬਾੜੀ ਯੂਨੀਵਰਸਿਟੀ ਨੂੰ ਕਦੇ ਫੰਡ ਨਹੀਂ ਦਿੱਤਾ। ਸਰਕਾਰੀ ਦਫ਼ਤਰ ਗਹਿਣੇ ਰੱਖ ਦਿੱਤੇ, ਖਿਡਾਰੀਆਂ ਨੂੰ ਕੋਈ ਸਹੂਲਤ ਨਹੀਂ ਦਿੱਤੀ, ਫਸਲਾਂ ਦੀ ਕਦੀ ਪੂਰੀ ਅਦਾਇਗੀ ਨਹੀਂ ਹੋਈ। ਫਿਰ ਇਹ ਲੱਖਾਂ ਕਰੋੜਾਂ ਦਾ ਕਰਜ਼ਾ ਲੱਗਿਆ ਕਿੱਥੇ? ਅੱਧੇ ਨਾਲ ਬੱਸਾਂ ਅਤੇ ਹੋਟਲ ਬਣੇ ਤੇ ਅੱਧੇ ਨਾਲ ਵਿਦੇਸ਼ੀ ਮਹਿਮਾਨਾਂ ਦੀ ਖਾਤਰਦਾਰੀ ਹੋਈ। ਤੁਹਾਡੇ, ਸਾਡੇ ਤੇ ਪੰਜਾਬ ਦੇ ਲੱਖਾਂ ਲੋਕਾਂ ਦੇ ਪਰਿਵਾਰਾਂ ਦੇ ਪੱਲੇ ਕਦੇ ਕੁਝ ਨਹੀਂ ਪਿਆ। ਜੇ ਅਸੀਂ ਪੰਜਾਬ ਵਾਲੇ ਪੰਜਾਬ ਦੇ ਪੁੱਤ ਭਗਵੰਤ ਮਾਨ ਦਾ ਸਾਥ ਨਹੀਂ ਦੇਵਾਂਗੇ ਤਾਂ ਹੋਰ ਕੌਣ ਦੇਵੇਗਾ? ਅਕਾਲੀ ਕਾਂਗਰਸੀਆਂ ਨੂੰ ਅਸੀਂ ਸਿਰਫ 70 ਸਾਲ ਨਹੀਂ ਦਿੱਤੇ, 70 ਸਾਲ ਮਨਮਰਜ਼ੀ ਕਰਨ ਦੀ ਖੁੱਲ੍ਹ ਵੀ ਦਿੱਤੀ, ਪੰਜਾਬ ਦੇ ਪਾਣੀ ਲੁੱਟਣ ਦੀ ਖੁੱਲ੍ਹ ਵੀ ਦਿੱਤੀ, ਪੰਜਾਬ ਦਾ ਖਜ਼ਾਨਾ ਲੁੱਟ ਕੇ ਆਪਣੇ ਮਹਿਲ, ਆਪਣੇ ਵਪਾਰ, ਆਪਣੀਆਂ ਟਰਾਂਸਪੋਰਟਾਂ, ਆਪਣੇ ਹੋਟਲ ਬਣਾਉਣ ਦੀ ਖੁੱਲ੍ਹ ਵੀ ਦਿੱਤੀ। ਜੇ ਅਸੀਂ ਇਹਨਾਂ ਤੇ ਅੰਨ੍ਹਾ ਭਰੋਸਾ ਕਰਨ ਦੀ ਬਜਾਏ ਸਹੀ ਸਮੇਂ ਤੇ ਸਵਾਲ ਕੀਤੇ ਹੁੰਦੇ ਤਾਂ ਅੱਜ ਪੰਜਾਬ ਦੀ ਇਹ ਹਾਲਤ ਨਾ ਹੁੰਦੀ। ਭਗਵੰਤ ਮਾਨ 'ਚ ਕਮੀਆਂ ਹੋਣਗੀਆਂ, ਪਰ ਉਸ ਦੇ ਸਮਰਪਣ 'ਚ ਨਹੀਂ। ਫਿਲਮੀ ਚਮਕ ਦਮਕ ਛੱਡ ਕੇ ਉਹ ਪੰਜਾਬ ਨੂੰ ਬਚਾਉਣ ਲਈ ਦਿਨ ਰਾਤ ਜੁਟਿਆ ਹੈ, ਤਾਂ ਸਾਡਾ ਫਰਜ਼ ਹੈ ਕਿ ਉਹਦੀ ਤਾਕਤ ਬਣੀਏ। ਸਿਆਸਤਦਾਨਾਂ ਦੀ ਤਾਕਤ ਲੋਕ ਹੀ ਹੁੰਦੇ ਨੇ। ਸਿਆਣੇ ਬਣੀਏ ਤੇ ਵਿਗੜੇ ਨੂੰ ਸੁਆਰਨ 'ਚ ਲੱਗੇ ਭਗਵੰਤ ਮਾਨ ਦਾ ਸਾਥ ਦਈਏ। ਸਮਾਂ ਦੇਣ ਲਈ ਧੰਨਵਾਦ।